ਸੋ ਆਪਣੀਆਂ ਮੰਗਾਂ ਨੂੰ ਲੈ ਕੇ ਪੀਆਰਟੀਸੀ ਤੇ ਪਨਬਸ ਮੁਲਾਜ਼ਮਾਂ ਦੇ ਵੱਲੋਂ ਜਿਹੜਾ ਰੋਡ ਜਾਮ ਕੀਤੇ ਗਏ ਸੀ, ਤਾਂ ਗੱਲਬਾਤ ਕਰਦੇ ਆ। ਸਰ, ਅੱਜ ਕਿਹੜੀਆਂ ਮੰਗਾਂ ਸੀ ਤੇ ਕਿੰਨੇ ਸਮੇਂ ਲਈ ਤੁਸੀਂ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਸੀ ਤੇ ਹੁਣ ਖੋਲ ਵੀ ਦਿੱਤਾ ਗਿਆ, ਕਿਸ ਤਰੀਕੇ ਨਾਲ ਖੋਲਿਆ ਗਿਆ?
ਬਿਲਕੁਲ, ਅੱਜ ਦਾ ਸਾਡਾ ਮਕਸਦ ਸੀ ਜਿਹੜੀਆਂ ਕਿਲੋਮੀਟਰ ਬੱਸਾਂ ਦਾ ਸਰਕਾਰ ਵਾਰ-ਵਾਰ ਟੈਂਡਰ ਲੈ ਕੇ ਆ ਰਹੀ, ਉਹਨੂੰ ਰੱਦ ਕੀਤਾ ਜਾਵੇ, ਪਰ ਉਹਨਾਂ ਵੱਲੋਂ ਰੱਦ ਨਹੀਂ ਕੀਤਾ ਜਾ ਰਿਹਾ ਸੀ, ਜਿਹਦੇ ਕਰਕੇ ਅੱਜ 2 ਵਜੇ ਟੈਂਡਰ ਖੁੱਲ੍ਹਣ ਦਾ ਸਮਾਂ ਸੀਗਾ। ਉਹਨਾਂ ਨੇ ਟੈਂਡਰ ਨੂੰ ਰੱਦ ਵੀ ਨਹੀਂ ਕੀਤਾ ਤੇ ਖੋਲ੍ਹਿਆ ਵੀ ਨਹੀਂ ਗਿਆ, ਟੈਂਡਰ ਦਾ ਸਮਾਂ ਅੱਗੇ ਵਧਾ ਦਿੱਤਾ, ਜਿਹਦੇ ਕਰਕੇ ਅਸੀਂ ਐਜੀਟੇਸ਼ਨ ਜਿਹੜਾ ਲੋਕਾਂ ਦੀ ਸਫ਼ਰ ਸਹੂਲਤ ਨੂੰ ਵੇਖਦੇ ਹਾਂ ਪੋਸਟਪੋਨ ਕਰ ਲਿਆ। ਪਰ ਆਉਣ ਵਾਲੇ ਸਮੇਂ 'ਚ ਜੇ ਟੈਂਡਰ ਨਾ ਰੱਦ ਕੀਤਾ ਤੇ ਸਾਨੂੰ ਤਿੱਖੇ ਸੰਘਰਸ਼ ਕਰਨੇ ਪੈਣਗੇ, ਜਿਹਦੇ 'ਚ ਹੜਤਾਲ ਕਰਕੇ ਮਾਨਯੋਗ ਮੁੱਖ ਮੰਤਰੀ ਦੀ ਰਿਹਾਇਸ਼ ਤੇ ਧਰਨਾ ਔਰ ਨਾਲ ਨਾਲ ਜਿਵੇਂ ਤਰਨ ਤਾਰਨ ਦੇ ਵਿੱਚ ਜਿਮਨੀ ਚੋਣ ਹੋ ਰਹੀ ਆ।
ਕਿੰਨੀ ਤਰੀਕ ਤੱਕ ਪੋਸਟਪੋਨ ਕਰ ਦਿੱਤਾ ਗਿਆ?
ਹੁਣ ਜਿਹੜਾ ਇੱਕ ਹਫ਼ਤੇ ਲਈ ਕੀਤਾ ਨਾ, 31 ਅਕਤੂਬਰ ਨੂੰ ਜਿਹੜਾ ਖੋਲ੍ਹਣ ਦਾ ਸਮਾਂ ਫੇਰ ਰੱਖਿਆ ਵਾ। ਸੋ ਭਰੋਸਾ ਦਿੱਤਾ ਫੋਨ ਤੇ ਕਿ ਅਸੀਂ ਇਹਨੂੰ ਟੈਂਡਰ ਨੂੰ ਰੱਦ ਕਰਨ ਦੀ ਪ੍ਰਕਿਰਿਆ 'ਚ ਪਾ ਕੇ ਰੱਦ ਕਰਾਂਗੇ। ਜੇਕਰ ਟੈਂਡਰ ਖੋਲ੍ਹਿਆ ਜਾਂਦਾ ਫਿਰ ਤੇ ਅਸੀਂ ਮੁਕੰਮਲ ਇਸੇ ਤਰੀਕੇ ਨਾਲ ਅਸੀਂ ਧਰਨਾ ਪ੍ਰਦਰਸ਼ਨ ਕਰਕੇ ਤੇ ਜਿਹੜੀ ਹੜਤਾਲ ਕਰਕੇ ਧਰਨਾ ਦੇਣ ਨੂੰ ਮਜਬੂਰ ਹਾਂ।
ਤਾਂ ਕੀ ਉਮੀਦ ਕੀ ਹੈ ਤੁਹਾਨੂੰ, ਲੱਗਦਾ ਕਿ ਇਹ ਟੈਂਡਰ ਜਿਹੜਾ ਪੋਸਟਪੋਨ ਹੋ ਜਾਏਗਾ? ਜੇਕਰ ਪੋਸਟਪੋਨ ਨਹੀਂ, ਪੋਸਟਪੋਨ ਤਾਂ ਕਰ ਦਿੱਤਾ ਗਿਆ, ਜੇਕਰ ਰੱਦ ਨਹੀਂ ਕੀਤਾ ਜਾਂਦਾ ਤਾਂ ਕਿਸ ਤਰੀਕੇ ਦੇ ਨਾਲ ਬਦਲਾਵ ਜਿਹੜੇ ਆ ਤੁਹਾਨੂੰ ਲੱਗਦਾ ਕਿ ਇਸ ਦੇ ਵਿੱਚ ਟੈਂਡਰ ਦੇ ਵਿੱਚ ਹੋਣੇ ਚਾਹੀਦੇ ਨੇ?
ਬਿਲਕੁਲ ਕੋਈ ਬਦਲਾਵ ਨਹੀਂ ਹੋਣਾ ਚਾਹੀਦਾ। ਅਸੀਂ ਤਾਂ ਕਹਿੰਦੇ ਹਾਂ ਟੈਂਡਰ ਰੱਦ ਹੋਣਾ ਚਾਹੀਦਾ। ਸਰਕਾਰ ਆਪਣੀਆਂ ਵਿਭਾਗ 'ਚ ਬੱਸਾਂ ਪਾਵੇ, ਐਡਾ ਵੱਡਾ ਅਦਾਰਾ ਵਾ ਤੇ ਸਰਕਾਰ ਕੋਲ ਇੰਨੀ ਪ੍ਰਾਪਰਟੀ ਆ ਤੇ ਸਰਕਾਰੀ ਅਦਾਰਾ ਸਰਕਾਰ ਦੇ ਨਾਲ ਸਰਕਾਰ ਦੀਆਂ ਸੇਵਾਵਾਂ ਲੋਕਾਂ ਨੂੰ ਦੇ ਰਿਹਾ। 5 ਸਾਲਾਂ ਦੇ ਵਿੱਚ ਹੀ ਲਗਭਗ 1 ਕਰੋੜ ਰੁਪਈਆ ਲੈ ਜਾਣਾ ਹੁੰਦਾ ਜਾਂ 1 ਕਰੋੜ ਤੋਂ ਵੱਧ ਲੈ ਜਾਣਾ ਹੁੰਦਾ। ਉੱਥੇ ਜੇ ਵਿਭਾਗ ਦੀ ਬੱਸ ਪਊਗੀ, ਸਧਾਰਨ ਬੱਸ ਵੀ, ਤੇ ਉਹਨੇ 15 ਸਾਲ ਜਿਹੜੀ ਸਫ਼ਰ ਸਹੂਲਤ ਦੇਣੀ ਆ ਤੇ 33 ਲੱਖ ਦੀ ਬੱਸ ਪੈਣੀ ਆ, 33 ਜਾਂ 35 ਲੱਖ ਦੀ ਪੈ ਜਾਊਗੀ। ਉਹਦੇ ਬਰਾਬਰ ਲਗਭਗ 5 ਸਾਲਾਂ 'ਚ 6-7 ਬੱਸਾਂ ਜਿਹੜੀਆਂ ਉਹ ਵਿਭਾਗ ਦੀਆਂ ਪੈ ਸਕਦੀਆਂ।
ਜਿਹੜੇ ਸਾਡੇ ਟਰਾਂਸਪੋਰਟ ਮੰਤਰੀ ਨੇ ਸਾਡੇ ਅਦਾਰੇ ਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਦੇ ਰੂਪ ਦੇ ਵਿੱਚ ਪ੍ਰਾਈਵੇਟ ਬੱਸਾਂ ਪਾਉਣੀਆਂ ਚਾਹੁੰਦੇ ਨੇ, ਜਿਸ ਦਾ ਅਸੀਂ ਪਿਛਲੇ ਲੰਬੇ ਸਮੇਂ ਤੋਂ ਵਿਰੋਧ ਕਰਦੇ ਆ ਰਹੇ ਹਾਂ। ਤੇ ਅੱਜ ਅਸੀਂ ਕਿਉਂਕਿ ਟੈਂਡਰ ਜਿਹੜਾ 2 ਵਜੇ ਖੋਲ੍ਹਣਾ ਸੀਗਾ, ਉਹਦਾ ਵਿਰੋਧ ਕਰਦੇ ਹੋਏ 12 ਤੋਂ 2 ਵਜੇ ਤੱਕ ਜਿਹੜਾ ਸੀਗਾ ਉਹ ਸ਼ੇਰਪੁਰ ਚੌਂਕ ਬੰਦ ਕੀਤਾ ਗਿਆ ਸੀਗਾ। ਹੁਣ ਉਹ ਟੈਂਡਰ ਜਿਹੜਾ ਅੱਗੇ ਪੋਸਟਪੋਨ ਕਰ ਦਿੱਤਾ ਗਿਆ ਤੇ 2 ਵਜੇ ਜਿਹੜਾ ਹੈਗਾ ਇਸ ਰੋਡ ਨੂੰ ਚਾਲੂ ਕਰ ਦਿੱਤਾ ਗਿਆ।
ਸੋ ਹੁਣ ਜਿਹੜਾ ਚੱਕਾ ਜਾਮ ਜਿਹੜਾ ਉਹ ਬੰਦ ਕਰ ਦਿੱਤਾ ਗਿਆ, ਟ੍ਰੈਫਿਕ ਜਿਹੜਾ ਹੁਣ ਸਮੂਥਲੀ ਜਿਹੜਾ ਦੁਬਾਰਾ ਤੋਂ ਸ਼ੁਰੂ ਹੋ ਜਾਏਗਾ।
ਬਿਲਕੁਲ ਜੀ, ਬਿਲਕੁਲ ਜੀ, ਜਿਹੜਾ ਚੱਕਾ ਜਾਮ ਸੀ ਉਹਨੂੰ ਖੋਲ੍ਹ ਕੇ 31 ਤਰੀਕ ਦੀ ਜਿਹੜੀ ਡੇਟ ਆ ਉਹ ਟੈਂਡਰ ਦੀ ਰੱਖੀ ਗਈ ਆ।
ਸੋ ਅੱਜ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਮੰਗ ਜਿਹੜੀ ਹੈ, ਜਿਸ ਨੂੰ ਤੁਹਾਡੀਆਂ ਮੰਗਾਂ ਸੀ, ਜਿਹੜਾ ਤੁਸੀਂ ਕਹਿ ਰਹੇ ਹੋ ਕਿ ਪੋਸਟਪੋਨ ਕਰ ਦਿੱਤਾ ਗਿਆ, ਉਹ ਕਿਹਨਾਂ ਦੇ ਵੱਲੋਂ ਲੈਟਰ ਜਿਹੜੀ ਤੁਹਾਨੂੰ ਦਿੱਤੀ ਗਈ?
ਉਹ ਡਾਇਰੈਕਟਰ ਸਟੇਟ ਟਰਾਂਸਪੋਰਟ ਵੱਲੋਂ ਜਿਹੜੀ ਲੈਟਰ ਜਾਰੀ ਕਰ ਦਿੱਤੀ ਗਈ ਆ। ਅੱਜ ਉਹ ਟੈਂਡਰ ਖੋਲ੍ਹਿਆ ਨਹੀਂ ਗਿਆ, ਉਹ ਟੈਂਡਰ ਨੂੰ ਜਿਹੜਾ ਹੈਗਾ 31 ਤਰੀਕ ਤੱਕ ਦੇ ਲਈ ਪੋਸਟਪੋਨ ਕਰ ਦਿੱਤਾ ਗਿਆ।
ਜੀ, ਸੋ ਜੇਕਰ 31 ਤਰੀਕ ਨੂੰ ਫੇਰ ਜਿਹੜਾ ਹੈ ਦੁਬਾਰਾ ਤੋਂ ਤੁਹਾਨੂੰ ਜਿਹੜਾ ਧਰਨਾ ਪ੍ਰਦਰਸ਼ਨ ਦੇਣਾ ਪਏਗਾ ਜਾਂ ਫਿਰ ਅੱਗੇ ਤੁਹਾਡੀ ਕੋਈ ਮੀਟਿੰਗ ਦੇ ਨਾਲ ਜਿਹੜਾ ਉਹ ਸੁਲ੍ਹਾ ਹੋ ਜਾਂਦੀ ਹੈ?
ਬਿਲਕੁਲ ਜੀ, ਜੇਕਰ 31 ਤਰੀਕ ਨੂੰ ਟੈਂਡਰ ਲੈ ਕੇ ਆਇਆ ਜਾਂਦਾ ਤਾਂ ਤਰਨ ਤਾਰਨ ਜਿੱਥੇ ਜਿਮਨੀ ਚੋਣ ਰੱਖੀ ਗਈ ਆ, ਉੱਥੇ ਅਸੀਂ ਆਪਣੀ ਪੂਰੀ ਸਟਰੈਂਥ ਲੈ ਕੇ 7000 ਤੋਂ 7500 ਮੁਲਾਜ਼ਮ ਲੈ ਕੇ ਜਿਮਨੀ ਚੋਣ ਦਾ ਵਿਰੋਧ ਕਰਾਂਗੇ।
ਤੇ ਅੱਜ ਦੀ ਜੇਕਰ ਗੱਲ ਕਰੀਏ ਤਾਂ ਅੱਜ ਪੰਜਾਬ ਦੀਆਂ ਕਿਹੜੀਆਂ-ਕਿਹੜੀਆਂ ਥਾਵਾਂ ਦੇ ਉੱਤੇ ਇਹ ਚੱਕਾ ਜਾਮ ਕੀਤਾ ਗਿਆ?
ਅੱਜ ਪੰਜਾਬ ਦੇ ਵਿੱਚ ਪਟਿਆਲਾ, ਸੰਗਰੂਰ, ਬਠਿੰਡਾ, ਜਲੰਧਰ, ਅੰਮ੍ਰਿਤਸਰ ਤੇ ਖਰੜ ਟੀ ਪੁਆਇੰਟ ਤੇ ਲੁਧਿਆਣਾ ਸ਼ੇਰਪੁਰ ਚੌਂਕ ਬੰਦ ਕੀਤਾ।
ਤੇ ਇਹ ਜਿਹੜਾ ਤੁਸੀਂ ਧਰਨਾ ਪ੍ਰਦਰਸ਼ਨ ਕੀਤਾ ਹੈ, ਇਹ ਸ਼ਾਂਤਮਈ ਢੰਗ ਦੇ ਨਾਲ ਕੀਤਾ ਗਿਆ? ਤੇ
ਬਿਲਕੁਲ ਜੀ, ਬਿਲਕੁਲ ਸ਼ਾਂਤਮਈ ਢੰਗ ਨਾਲ ਸੀ, ਪ੍ਰਸ਼ਾਸਨ ਦੇ ਨਾਲ ਬਿਲਕੁਲ ਤਾਲਮੇਲ ਦੇ ਨਾਲ, ਕਿਸੇ ਵੀ ਆਮ ਲੋਕਾਂ ਨਾਲ ਸਾਡੀ ਕੋਈ ਆਪਣਾ ਕੋਈ ਤਕਲੀਫ ਨਹੀਂ ਆ। ਸੋ ਬੜੇ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਇਹ ਪ੍ਰਦਰਸ਼ਨ ਕੀਤਾ ਗਿਆ।
ਸੋ ਇਹ ਜਿਹੜੀ ਸਕੀਮ ਲਿਆਂਦੀ ਗਈ ਕਿਲੋਮੀਟਰ ਸਕੀਮ, ਇਹਦੇ ਨਾਲ ਕੀ ਮੁਸ਼ਕਲ ਆਏਗੀ ਟਰੱਕ ਬੱਸ ਡਰਾਈਵਰਾਂ ਨੂੰ?
ਦੇਖੋ, ਇਹ ਜਿਹੜਾ ਕਿਲੋਮੀਟਰ ਸਕੀਮ ਬੱਸਾਂ ਨੇ, ਬੇਸਿਕਲੀ ਇਹ ਪ੍ਰਾਈਵੇਟ ਮਾਲਕ ਦੀਆਂ ਬੱਸਾਂ ਨੇ। ਸੋ ਅਸੀਂ ਇਹ ਸਾਰੇ ਅੰਕੜੇ ਕੱਢ ਕੇ ਅਦਾਰੇ ਨੂੰ ਦੇ ਚੁੱਕੇ ਹਾਂ, ਜਿੱਥੇ ਕਿ 5 ਸਾਲਾਂ ਵਿੱਚ ਇਹ ਬੱਸਾਂ ਜਿਹੜੀਆਂ ਨੇਗੀਆਂ, 19 ਬੱਸਾਂ 218 ਕਰੋੜ ਰੁਪਇਆ ਘਾਟਾ ਜਿਹੜਾ ਮਹਿਕਮੇ ਨੂੰ ਪਾਉਂਦੀਆਂ। ਇਕੱਲਾ ਇਕੱਲਾ ਅੰਕੜਾ ਕੱਢ ਕੇ ਦੇ ਦਿੱਤਾ ਗਿਆ, ਪਰ ਫਿਰ ਵੀ ਉਹ ਆਪਣੇ ਕੁਝ ਚਹੇਤਿਆਂ ਨੂੰ ਬੈਨੀਫਿਟ ਦੇਣ ਦੇ ਲਈ ਇਹ ਬੱਸਾਂ ਪਾਉਣ ਲਈ ਬਜਿੱਦ ਨੇ।
ਸੋ ਬਿਲਕੁਲ ਜਿਹੜਾ ਪੀਆਰਟੀਸੀ ਤੇ ਪਨਬਸ ਮੁਲਾਜ਼ਮਾਂ ਦੇ ਵੱਲੋਂ ਚੱਕਾ ਜਾਮ ਕੀਤਾ ਗਿਆ ਸੀ, ਰੋਡ ਜਿਹੜੀਆਂ ਨੇ ਉਹ ਜਾਮ ਕੀਤੀਆਂ ਗਈਆਂ ਸੀ, ਉਸ ਨੂੰ ਹੁਣ ਜਿਹੜਾ ਹੈ ਖੋਲ ਦਿੱਤਾ ਗਿਆ। ਹੁਣ ਇੱਕ ਵਾਰ ਫਿਰ ਤੋਂ ਜਿਹੜਾ ਟ੍ਰੈਫਿਕ ਸਮੂਥਲੀ ਜਿਹੜਾ ਹੈ ਜਾਂਦਾ ਹੋਇਆ ਦਿਖਾਈ ਦੇ ਰਿਹਾ। ਉਹਨਾਂ ਦਾ ਕਹਿਣਾ ਹੈ ਕਿ, ਕਰਮਚਾਰੀਆਂ ਦਾ ਕਹਿਣਾ ਹੈ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਉਸ ਨੂੰ ਲੈ ਕੇ ਜਿਹੜਾ ਇਹ ਟੈਂਡਰ ਜਿਹੜਾ ਇਸ ਨੂੰ ਪੋਸਟਪੋਨ ਕਰ ਦਿੱਤਾ ਗਿਆ। ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਫਿਰ ਸਾਡੇ ਵੱਲੋਂ ਜਿਹੜਾ ਤਰਨ ਤਾਰਨ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾਏਗਾ। ਤਾਂ ਲੁਧਿਆਣਾ ਸ਼ਹਿਰ ਦੇ ਸ਼ੇਰਪੁਰ ਚੌਂਕ ਦੇ ਵਿੱਚ ਨੈਸ਼ਨਲ ਹਾਈਵੇ 44 ਦੇ ਉੱਤੇ ਬੱਸ ਚਾਲਕਾਂ ਦੇ ਵੱਲੋਂ ਜਿਹੜਾ ਹੈ ਪੀਆਰਟੀਸੀ ਤੇ ਪਨਬਸ ਦੇ ਕਰਮਚਾਰੀਆਂ ਦੇ ਵੱਲੋਂ ਰੋਸ ਪ੍ਰਦਰਸ਼ਨ ਧਰਨਾ ਵਜੋਂ ਜਿਹੜਾ ਕੀਤਾ ਜਾ ਰਿਹਾ ਸੀ, ਜਿਸ ਨੂੰ ਹੁਣ ਖਤਮ ਕਰ ਦਿੱਤਾ ਗਿਆ। 12 ਵਜੇ ਤੋਂ ਲੈ ਕੇ 2 ਵਜੇ ਤੱਕ ਦਾ ਸਮਾਂ ਜਿਹੜਾ ਉਹ ਦਿੱਤਾ ਗਿਆ ਸੀ, ਪਰ 1:30 ਦੇ ਉੱਤੇ ਜਿਹੜਾ ਇਹ ਧਰਨਾ ਪ੍ਰਦਰਸ਼ਨ ਹੈ ਉਹ ਖਤਮ ਕਰ ਦਿੱਤਾ ਗਿਆ। ਪਰ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸਾਡੀਆਂ ਮੰਗਾਂ ਜਿਹੜੀਆਂ ਉਹ ਨਹੀਂ ਮੰਨੀਆਂ ਗਈਆਂ ਤਾਂ ਇਸੇ ਤਰੀਕੇ ਦੇ ਨਾਲ ਸਾਡੇ ਵੱਲੋਂ ਦੁਬਾਰਾ ਫਿਰ ਤੋਂ ਜਿਹੜਾ ਪ੍ਰਦਰਸ਼ਨ ਉਹ ਕੀਤਾ ਜਾਏਗਾ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਸੁਖਵਿੰਦਰ ਸਿੰਘ ਦੇ ਨਾਲ ਦੀਪਕ ਕਤਿਆਲ, daily post punjabi.